Over trading ਬਾਰੇ ਅੱਜ ਆਪਾਂ ਗੱਲ ਕਰਾਂਗੇ। Over Trading ਸਭ ਤੋਂ ਵੱਡੀ ਬਿਮਾਰੀ ਆ। ਤੇ ਦੇਖੋ, ਜੇ ਸਟਾਕ ਮਾਰਕੀਟ ਦੇ ਵਿੱਚ ਆਪਸ਼ਨ ਟ੍ਰੇਡਿੰਗ ਦੇ ਵਿੱਚ ਸੌ ਬੰਦੇ ਜੇ ਲਾਸ ਕਰਦੇ ਆ, ਉਦਾਹਰਨ ਦੇ ਤੌਰ ਤੇ ਸੌ ਦੇ ਵਿੱਚੋਂ ਨੱਬੇ ਬੰਦੇ ਜਿਹੜੇ ਲਾਸ ਕਰਨ ਵਾਲੇ ਆ ਨਾ, ਉਹ Over Trading ਦਾ ਕਰਕੇ ਕਰਨ ਡਏ ਆ। Over Trading ਦਾ ਕਰਕੇ ਸੌ ਦੇ ਵਿੱਚੋਂ ਨੱਬੇ ਬੰਦੇ, ਮਤਲਬ ਦਸਾਂ ਦੇ ਵਿੱਚੋਂ ਨੌ ਬੰਦੇ ਇੱਕੇ ਚੀਜ਼ ਦਾ ਕਰਕੇ, Over Trading ਦਾ ਕਰਕੇ ਲਾਸ ਕਰਨ ਡਏ ਆ। ਹੁਣ Over Trading ਹੁੰਦੀ ਕੀ ਆ? Over Trading ਦਾ ਮਤਲਬ ਕਿ ਦੇਖੋ, ਇੱਕ ਦਿਨ ਦੇ ਵਿੱਚ ਆਪਾਂ ਇੱਕ ਤੋਂ ਜ਼ਿਆਦਾ ਟ੍ਰੇਡ ਕਰਨੀ, ਦੋ ਕਰਨੀ, ਤਿੰਨ ਕਰਨੀ, ਚਾਰ ਕਰਨੀ, ਪੰਜ ਕਰਨੀ, ਜਾਂ ਫਿਰ ਦਸ ਟ੍ਰੇਡਾਂ ਕਰਨੀਆਂ, ਵੀਹ ਕਰਨੀਆਂ, ਪੰਜਾਹ ਕਰਨੀਆਂ ਜਾਂ ਫਿਰ ਸੌ ਕਰਨੀਆਂ। ਸੋ ਇੱਕ ਦਿਨ ਦੇ ਵਿੱਚ ਜੇ ਦੇਖੋ ਆਪਾਂ ਇੱਕ ਤੋਂ ਜ਼ਿਆਦਾ ਟ੍ਰੇਡ ਕਰਨ ਡਏ ਆ, ਉਹ ਆਪਣੀ ਆ Over Trading. ਤੇ Over Trading ਦਾ ਦੇਖੋ ਇੱਕ ਹੀ ਨਤੀਜਾ ਹੁੰਦਾ ਆ ਲੌਂਗ ਟਰਮ ਦੇ ਵਿੱਚ। Over Trading ਕਰਨ ਵਾਲਿਆਂ ਦਾ ਬੈਂਕ ਬੈਲੈਂਸ, Over Trading ਕਰਨ ਵਾਲਿਆਂ ਦਾ ਟ੍ਰੇਡਿੰਗ ਅਕਾਊਂਟ ਦੋਵੇਂ ਥੱਲੇ ਹੀ ਜਾਂਦੇ ਆ। ਤੇ ਜਿਹੜੇ ਇਨਸਾਨ ਦੇਖੋ ਇੱਕ ਦਿਨ ਦੇ ਵਿੱਚ ਕੇਵਲ ਇੱਕ ਟ੍ਰੇਡ ਕਰਦੇ ਆ ਤੇ ਆਪਣੀ ਇੱਕ ਸਟ੍ਰੈਟਜੀ ਤੇ ਟਿਕੇ ਰਹਿੰਦੇ ਆ, ਕੰਡੀਸ਼ਨ ਰੱਖਦੇ ਆ ਕਿ ਜੇ ਮੇਰੀ ਸਟ੍ਰੈਟਜੀ ਬਣੂਗੀ ਫਿਰ ਮੈਂ ਟ੍ਰੇਡ ਕਰੂੰਗਾ। ਹੁਣ ਪੰਜ ਦਿਨ ਮਾਰਕੀਟ ਖੁੱਲੀ ਆ, ਹੁਣ ਪੰਜਾਂ ਦਿਨਾਂ ਦੇ ਵਿੱਚੋਂ ਜਿੰਨੇ ਦਿਨ, ਜੇ ਮੰਨ ਲਓ ਤਿੰਨ ਦਿਨ ਉਹਨਾਂ ਦੀ ਸਟ੍ਰੈਟਜੀ ਬਣਦੀ, ਤਿੰਨ ਦਿਨ ਟ੍ਰੇਡ ਕਰਦੇ ਆ, ਜੇ ਦੋ ਦਿਨ ਸਟ੍ਰੈਟਜੀ ਬਣਦੀ, ਦੋ ਦਿਨ ਟ੍ਰੇਡ ਕਰਦੇ ਆ। ਮਾਰਕੀਟ ਰੋਜ਼ ਦੇਖਦੇ ਆ, ਪਰ ਉਹ ਵੇਟ ਕਰਦੇ ਆ ਆਪਣੀ ਸਟ੍ਰੈਟਜੀ ਦਾ, ਜੇ ਬਣਦੀ ਆ ਟ੍ਰੇਡ ਕਰਦੇ ਆ, ਜੇ ਨਹੀਂ ਬਣਦੀ ਟ੍ਰੇਡ ਨਹੀਂ ਕਰਦੇ। ਸੋ ਇਦਾਂ ਦੇ ਲੋਕਾਂ ਦਾ ਬੈਂਕ ਬੈਲੈਂਸ ਤੇ ਇਦਾਂ ਦੇ ਲੋਕਾਂ ਦਾ ਟ੍ਰੇਡਿੰਗ ਅਕਾਊਂਟ ਦਾ ਬੈਲੈਂਸ ਵੱਧਦਾ ਹੀ ਜਾਂਦਾ ਹੈ, ਪ੍ਰੋਫਿਟੇਬਲ ਇਹ ਹੁੰਦੇ ਹੀ ਜਾਂਦੇ ਆ। ਸੋ ਦੇਖੋ, ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਕਿ Over Trading ਗਲਤ ਆ। ਜੇ ਤੁਸੀਂ ਅੱਜ ਲਾਸ ਕਰਨ ਡੇ ਜੋ, ਸੋ Over Trading ਦਾ ਕਰਕੇ ਕਰਨ ਡੇ ਜੋ, ਤੁਹਾਨੂੰ ਇਹ ਚੀਜ਼ ਪਤਾ ਆ, Over Trading ਦੇ ਕਰਕੇ ਹੀ ਤੁਹਾਡਾ ਲਾਸ ਹੋਣ ਡਿਆ। ਪਰ ਜਦੋਂ ਦੇਖੋ ਸ਼ਾਮਾਂ ਪੈਂਦੀਆਂ, ਮਾਰਕੀਟ ਬੰਦ ਹੁੰਦੀ ਹੈ, ਉਦੋਂ ਤੁਹਾਨੂੰ ਪਛਤਾਵਾ ਹੁੰਦਾ ਕਿ Over Trading ਅੱਜ ਮੈਂ ਫੇਰ ਕਰਤੀ, ਫਿਰ ਲਾਸ ਕਰ ਲਿਆ। ਹੁਣ ਅਗਲੇ ਦਿਨ ਜਦੋਂ ਮਾਰਕੀਟ ਖੁੱਲਦੀ ਆ, ਫਿਰ ਉਹ ਚੀਜ਼ ਰਿਪੀਟ ਹੁੰਦੀ, ਫਿਰ Over Trading ਕਰਦੇ ਜੋ, ਫਿਰ ਸ਼ਾਮ ਨੂੰ ਪਛਤਾਵਾ ਹੁੰਦਾ। ਇੱਕੋ ਚੀਜ਼ ਰਿਪੀਟ ਹੋਈ ਜਾਣ ਡਈ ਆ, ਤੁਹਾਨੂੰ ਗਲਤ ਵੀ ਲੱਗਣ ਡਿਆ, ਫਿਰ ਵੀ ਤੁਸੀਂ ਕਰਨ ਡੇ ਜੋ। ਕਿਉਂ? ਕਾਰਨ ਇਹ ਆ ਕਿ ਇਹ ਜਿਹੜੀ ਚੀਜ਼ ਆ, ਇਹ ਚਲ ਗਈ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ। ਬਹੁਤ ਟਾਈਮ ਪਹਿਲਾਂ ਨਾ ਮੈਂ ਇੱਕ ਕਿਤਾਬ ਪੜ੍ਹੀ ਸੀ, ਅਟੋਮਿਕ ਹੈਬਿਟਸ। Atomic Habits. ਸੋ ਇਹ ਜਿਹੜੀ ਕਿਤਾਬ ਆ, ਇਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਜਿਹੜੀਆਂ ਆਦਤਾਂ ਆ, ਇਹ ਕਿਵੇਂ ਬਣਦੀਆਂ। ਸੋ ਇਹਨਾਂ ਨੇ ਬੇਸਿਕਲੀ ਇਹ ਦੱਸਿਆ ਸੀ ਕਿ ਕੋਈ ਵੀ ਚੀਜ਼ ਜਦੋਂ ਆਪਾਂ ਬਾਰ-ਬਾਰ ਕਰਦੇ ਹਾਂ, ਬਾਰ-ਬਾਰ ਜਦੋਂ ਕੋਈ ਵੀ ਚੀਜ਼ ਆਪਾਂ ਕਰਦੇ ਹਾਂ, ਉਹ ਆਪਣੀ ਬਣ ਜਾਂਦੀ ਹੈਬਿਟ। ਜਦੋਂ ਘੱਟੋ ਘੱਟ ਇੱਕੀ ਦਿਨ ਕੋਈ ਵੀ ਚੀਜ਼ ਆਪਾਂ ਕਰਦੇ ਹਾਂ, ਉਹ ਆਪਣੀ ਆਦਤ ਬਣ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਮੰਨ ਲਓ ਤੁਸੀਂ ਅੱਜ ਗੱਡੀ ਚਲਾਉਣਾ ਸਿੱਖਣਾ ਹੈ, ਪਹਿਲਾ ਦਿਨ ਆ। ਸੋ ਪਹਿਲੇ ਦਿਨ ਤੁਸੀਂ ਕੀ ਕਰੋਗੇ? ਤੁਸੀਂ ਕਲੱਚ ਵੀ ਦੇਖ ਕੇ ਨੱਪੋਗੇ, ਤੁਸੀਂ ਬ੍ਰੇਕ ਵੀ ਦੇਖ ਕੇ ਨੱਪੋਗੇ, ਤੁਸੀਂ ਰੇਸ ਵੀ ਦੇਖ ਕੇ ਨੱਪੋਗੇ, ਤੁਸੀਂ ਗੇਅਰ ਵੀ ਦੇਖ ਕੇ ਪਾਓਗੇ, ਤੁਸੀਂ ਸਟੀਅਰਿੰਗ ਨੂੰ ਵੀ ਦੇਖ ਕੇ ਘੁਮਾਓਗੇ ਪਹਿਲੇ ਦਿਨ। ਹੁਣ ਇਹ ਜਿਹੜੀ ਚੀਜ਼ ਕੇਵਲ ਪਹਿਲੇ ਦਿਨ ਤੱਕ ਸੀਮਿਤ ਨਹੀਂ ਰਹਿੰਦੀ, ਦੂਜੇ ਦਿਨ ਵੀ ਇਸ ਤਰ੍ਹਾਂ ਕਰੋਗੇ ਤੁਸੀਂ, ਤੀਜੇ ਦਿਨ ਵੀ ਇਸ ਤਰ੍ਹਾਂ ਕਰੋਗੇ। ਪਰ ਜੇ ਤੁਸੀਂ ਇਸੇ ਚੀਜ਼ ਨੂੰ ਰੋਜ਼ ਮੰਨ ਲਓ ਗੱਡੀ ਨੂੰ ਤੁਸੀਂ ਚਲਾਉਂਦੇ ਜਾਓ, ਇੱਕੀ ਦਿਨ ਹੋ ਗਏ ਜਾਂ ਫਿਰ ਤੁਸੀਂ ਲਾ ਲਓ ਤੀਹ ਦਿਨ ਹੋ ਗਏ, ਤੀਹ ਦਿਨ ਹੋ ਗਏ, ਇੱਕੀ ਦਿਨ ਹੋ ਗਏ ਜਾਂ ਫਿਰ ਤੀਹ ਦਿਨ ਹੋ ਗਏ ਲਗਾਤਾਰ ਇਹ ਚੀਜ਼ ਕਰਦੇ ਨੂੰ, ਫਿਰ ਤੁਸੀਂ ਨੋਟਿਸ ਕਰੋਗੇ ਕਿ ਇਹ ਤੁਹਾਡੀ ਬਣ ਗਈ ਹੈਬਿਟ, ਆਦਤ ਬਣ ਗਈ। ਹੁਣ ਤੁਹਾਨੂੰ ਦੇਖੋ ਕੀ ਹੋਣ ਡਿਆ ਕਿ ਤੁਸੀਂ ਗੱਡੀ ਚਲਾਉਣ ਡੇ ਜੋ, ਤੁਸੀਂ ਮੋਬਾਈਲ 'ਤੇ ਕਿਸੇ ਨਾਲ ਗੱਲ ਕਰਨ ਡੇ ਜੋ ਫੋਨ 'ਤੇ, ਜਾਂ ਫਿਰ ਤੁਹਾਡੇ ਨਾਲ ਵਾਲੀ ਸੀਟ 'ਤੇ ਕੋਈ ਬੈਠਾ ਆ, ਉਹਦੇ ਨਾਲ ਗੱਲ ਕਰਨ ਡੇ ਜੋ ਤੁਸੀਂ ਉਹਦੇ ਨਾਲ ਗੱਲ ਕਰਨ ਡੇ ਜੋ, ਅਤੇ ਤੁਸੀਂ ਨਾ ਤਾਂ ਦੇਖਣ ਡੇ ਜੋ ਬ੍ਰੇਕ ਨੂੰ, ਨਾ ਤੁਸੀਂ ਦੇਖਣ ਡੇ ਜੋ ਰੇਸ ਨੂੰ, ਨਾ ਤੁਸੀਂ ਦੇਖਣ ਡੇ ਜੋ ਕਲੱਚ ਨੂੰ, ਨਾ ਤੁਸੀਂ ਦੇਖਣ ਡੇ ਜੋ ਗੀਅਰ ਨੂੰ, ਨਾ ਤੁਸੀਂ ਦੇਖਣ ਡੇ ਜੋ ਸਟੀਅਰਿੰਗ ਨੂੰ। ਆਪਣੇ ਆਪ ਚੀਜ਼ਾਂ ਹੋਣ ਡੀਆਂ, ਆਪਣੇ ਆਪ। ਕਿਵੇਂ? ਦੇਖੋ ਆਪਣੇ ਨਾ ਦੋ ਮਾਈਂਡ ਆ, ਇੱਕ ਹੈ ਕੌਂਸ਼ੀਅਸ, ਇੱਕ ਹੈ ਕੌਂਸ਼ੀਅਸ ਮਾਈਂਡ ਅਤੇ ਇੱਕ ਆਪਣਾ ਸਬਕੌਂਸ਼ੀਅਸ ਮਾਈਂਡ। ਜਿਹੜੀਆਂ ਜਿਹੜੀ ਚੀਜ਼ ਆਪਾਂ ਨਵੀਂ ਕਰਦੇ ਹਾਂ ਨਾ, ਕੋਈ ਵੀ ਚੀਜ਼, ਉਹਦੇ ਵਿੱਚ ਆਪਾਂ ਨੂੰ ਸੋਚਣਾ ਸਮਝਣਾ ਪੈਂਦਾ, ਆਪਣੇ ਦਿਮਾਗ 'ਤੇ ਪ੍ਰੈਸ਼ਰ ਪੈਂਦਾ, ਆਪਾਂ ਨੂੰ ਮਿਹਨਤ ਵਾਲਾ ਕੰਮ ਲੱਗਦਾ, ਔਖਾ ਲੱਗਦਾ, ਕਿਉਂਕਿ ਉਹ ਆਪਾਂ ਕਰਦੇ ਹਾਂ ਕੌਂਸ਼ੀਅਸ ਮਾਈਂਡ ਨਾਲ। ਅਤੇ ਜੇ ਉਹੀ ਕੰਮ ਦੇਖੋ ਆਪਾਂ ਬਾਰ-ਬਾਰ ਕਰੀ ਜਾਂਦੇ ਹਾਂ, ਰੋਜ਼ ਕਰੀ ਜਾਂਦੇ ਹਾਂ, ਸੋ ਘੱਟੋ ਘੱਟ ਇੱਕੀ ਦਿਨ ਬਾਅਦ ਜੇ ਇੱਕੀ ਦਿਨ ਲਗਾਤਾਰ ਉਹ ਕੰਮ ਕਰ ਲੈਂਦੇ ਹਾਂ, ਫਿਰ ਉਹੀ ਕੰਮ ਆਪਣੇ ਚੱਲ ਜਾਂਦਾ ਹੈ ਸਬਕੌਂਸ਼ੀਅਸ ਮਾਈਂਡ ਦੇ ਵਿੱਚ। ਫਿਰ ਉਹ ਚੀਜ਼ਾਂ ਆਪਾਂ ਨੂੰ ਕਰਨੀਆਂ ਨਹੀਂ ਪੈਂਦੀਆਂ, ਉਹ ਚੀਜ਼ਾਂ ਆਪਣੇ ਤੋਂ ਆਰਾਮ ਦੇ ਨਾਲ ਆਪਣੇ ਆਪ ਤੋਂ ਹੋ ਹੋਣ ਲੱਗ ਪੈਂਦੀਆਂ, ਉਹਦੇ ਵਿੱਚ ਆਪਾਂ ਨੂੰ ਕੋਈ ਸੋਚਣਾ ਸਮਝਣਾ ਨਹੀਂ ਪੈਂਦਾ। ਸੋ ਇਸੇ ਤਰ੍ਹਾਂ ਦੇਖੋ ਕੋਈ ਵੀ ਜਿਹੜੀ ਚੰਗੀ ਆਦਤ ਹੈ ਆਪਣੀ ਇੱਕ ਦਿਨ ਦੇ ਵਿੱਚ ਨਹੀਂ ਬਣੀ, ਉਸ ਚੰਗੀ ਆਦਤ ਨੂੰ ਬਣਨ ਦੇ ਵਿੱਚ ਘੱਟੋ ਘੱਟ ਇੱਕੀ ਦਿਨ ਲੱਗੇ ਆ, ਅਤੇ ਇਸ ਤੋਂ ਬਾਅਦ ਤੁਸੀਂ ਲਾ ਲਓ ਤੀਹ ਦਿਨ ਹੋ ਗਏ, ਸੱਠ ਦਿਨ ਹੋ ਗਏ, ਬਾਅਦ ਜਿੰਨੇ ਮਰਜ਼ੀ ਲਾ ਲਓ, ਪਰ ਘੱਟੋ ਘੱਟ ਇੱਕੀ ਦਿਨ ਲੱਗਦੇ ਆ। ਜਦੋਂ ਇੱਕੀ ਦਿਨ ਆਪਾਂ ਕੋਈ ਚੀਜ਼ ਲਗਾਤਾਰ ਕਰ ਲਈ, ਉਹ ਆਪਣੀ ਆਦਤ ਬਣ ਜਾਂਦੀ ਹੈ, ਠੀਕ ਹੈ। ਅਤੇ ਇਹ ਭਾਵੇਂ ਦੇਖੋ ਚੰਗੀ ਆਦਤ ਆ, ਉਹਨੂੰ ਬਣਾਉਣ 'ਤੇ ਵੀ ਟਾਈਮ ਲੱਗਦਾ, ਅਤੇ ਜੇ ਦੇਖੋ ਓਵਰ ਟਰੇਡਿੰਗ ਦੀ ਆਪਣੀ ਮਾੜੀ ਆਦਤ ਆ, ਬੁਰੀ ਆਦਤ ਆ, ਸੋ ਇਹ ਵੀ ਦੇਖੋ ਇੱਕ ਦਿਨ ਦੇ ਵਿੱਚ ਨਹੀਂ ਬਣੀ।
ਇਹਨੂੰ ਬਣਾਉਣ ਤੇ ਵੀ ਤੁਸੀਂ ਇੱਕੀ ਦਿਨ ਘੱਟੋ ਘੱਟ ਲਾਏ ਆ। ਵੱਧ ਤੋਂ ਵੱਧ ਕਿਸੇ ਨੇ ਤੀਹ ਦਿਨ ਲਾਤੇ, ਕਿਸੇ ਨੇ ਸੱਠ ਦਿਨ ਲਾਤੇ, ਕਿਸੇ ਨੇ ਕਿਸੇ ਨੇ ਤਿੰਨ ਮਹੀਨੇ ਲਾਤੇ, ਕਿਸੇ ਨੇ ਛੇ ਛੇ ਮਹੀਨੇ ਲਾਤੇ। ਸੋ ਇਹ ਦੇਖੋ, ਤੁਹਾਡੀ ਇੱਕ ਦਿਨ ਦੀ ਮਿਹਨਤ ਨਹੀਂ ਗੀ, ਇਹ ਤੁਹਾਡੀ ਇੱਕ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ, ਛੇ ਛੇ ਮਹੀਨਿਆਂ ਦੀ ਮਿਹਨਤ ਆ। ਸੋ ਛੇ ਛੇ ਮਹੀਨੇ, ਤਿੰਨ ਤਿੰਨ ਮਹੀਨੇ, ਦੋ ਦੋ ਮਹੀਨੇ, ਇੱਕ ਇੱਕ ਮਹੀਨਾ ਲਗਾਤਾਰ ਤੁਸੀਂ ਇਹ ਚੀਜ਼ ਕੀਤੀ ਆ, ਹਰ ਦਿਨ ਤੁਸੀਂ ਓਵਰ ਟ੍ਰੇਡ ਕੀਤੀ ਆ, ਤੇ ਫਿਰ ਜਾ ਕੇ ਤੁਹਾਡੀ ਇਹ ਹੈਬਿਟ ਬਣੀ ਆ। ਹੁਣ ਤੁਹਾਨੂੰ ਓਵਰ ਟ੍ਰੇਡਿੰਗ ਕਰਨ ਵਾਸਤੇ ਸੋਚਣਾ ਸਮਝਣਾ ਨਹੀਂ ਪੈਂਦਾ। ਤੁਸੀਂ ਭਾਵੇਂ ਸੋਚ ਕੇ ਆਓ ਕਿ ਮੈਂ ਅੱਜ ਓਵਰ ਟ੍ਰੇਡਿੰਗ ਨਹੀਂ ਕਰੂੰਗਾ, ਤੁਸੀਂ ਨਹੀਂ ਰੋਕ ਸਕਦੇ ਆਪਣੇ ਆਪ ਨੂੰ, ਕਿਉਂਕਿ ਜਿਹੜਾ ਤੁਹਾਡਾ ਕਹਿਣ ਡਿਆ ਨਾ ਕਿ ਮੈਂ ਨਹੀਂ ਕਰੂੰਗਾ, ਉਹ ਤੁਹਾਡਾ ਕੌਨਸ਼ੀਅਸ ਮਾਈਂਡ ਆ, ਇਹ ਆ ਦਸ ਪਰਸੈਂਟ, ਤੇ ਜਿਹੜਾ ਤੁਹਾਡਾ ਸਬਕੌਂਸ਼ੀਅਸ ਮਾਈਂਡ ਆ, ਇਹਦੀ ਪਾਵਰ ਆ ਨੱਬੇ ਪਰਸੈਂਟ, ਕੰਟਰੋਲ ਇਹਦੇ ਕੋਲ ਆ। ਹੁਣ ਦਸ ਪਰਸੈਂਟ ਵਾਲਾ ਕਹਿਣ ਡਿਆ ਕਿ ਮੈਂ ਅੱਜ ਓਵਰ ਟ੍ਰੇਡਿੰਗ ਨਹੀਂ ਕਰੂੰਗਾ, ਤੇ ਪਰ ਚੱਲੂਗੀ ਕਿਹਦੀ? ਜਿਹਦੇ ਕੋਲ ਪਾਵਰ ਜ਼ਿਆਦਾ, ਨੱਬੇ ਪਰਸੈਂਟ ਵਾਲੇ ਦੀ। ਉਹ ਰੋਜ਼ ਕਰਦਾ, ਉਹਨੇ ਕਰਨੀ ਕਰਨੀ। ਸੋ ਇਹ ਤੁਸੀਂ ਮਤਲਬ ਕਿ ਜੇ ਚਾਹੋਗੇ ਫਿਰ ਵੀ ਨਹੀਂ ਰੋਕ ਸਕਦੇ, ਫਿਰ ਵੀ ਨਹੀਂ ਰੋਕ ਸਕਦੇ। ਸੋ ਇਹਦਾ ਸੋਲਿਊਸ਼ਨ ਕੀ ਆ? ਇਹਦਾ ਸੋਲਿਊਸ਼ਨ ਦੇਖੋ, ਜਿਵੇਂ ਆਪਾਂ ਨੂੰ ਦੱਸਣ ਡਈ ਕਿਤਾਬ ਅਟੋਮਿਕ ਹੈਬਿਟ, ਕਿਸੇ ਵੀ ਆਦਤ ਨੂੰ ਬਣਾਉਣ ਵਾਸਤੇ, ਚੰਗੀ ਜਾਂ ਫਿਰ ਬੁਰੀ ਆਦਤ ਨੂੰ ਬਣਾਉਣ ਵਾਸਤੇ ਟਾਈਮ ਲੱਗਦਾ ਹੈ, ਘੱਟੋ ਘੱਟ ਇੱਕੀ ਦਿਨ ਲੱਗਦੇ ਆ, ਤੇ ਵੱਧ ਤੋਂ ਵੱਧ ਜਿੰਨੇ ਮਰਜ਼ੀ ਲਾ ਲਓ ਤੁਸੀਂ, ਜਿੰਨੇ ਵੱਧ ਤੋਂ ਵੱਧ ਲਾਓਗੇ ਉਨੀ ਆਦਤ ਉਹ ਤੁਹਾਡੀ ਪੱਕੀ ਹੋ ਜਾਊਗੀ, ਠੀਕ ਹੈ। ਸੋ ਹੁਣ ਕਰਨਾ ਕੀ ਆ? ਸਭ ਤੋਂ ਪਹਿਲੀ ਚੀਜ਼ ਕਿ ਆਪਣੀ ਇੱਕ ਨਾ ਮਨਪਸੰਦ ਸਟ੍ਰੈਟਜੀ ਚੁਣ ਲਓ। ਕੋਈ ਤੁਹਾਡਾ ਚਾਰਟ ਪੈਟਰਨ ਹੋ ਸਕਦਾ, ਕੋਈ ਕੈਂਡਲਸਟਿਕ ਪੈਟਰਨ ਹੋ ਸਕਦਾ ਹੈ, ਕੋਈ ਵੀ ਤਰੀਕਾ ਹੋ ਸਕਦਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਟ੍ਰੇਡ ਕਰਨ ਵਾਸਤੇ, ਉੱਤੇ ਵਾਸਤੇ, ਥੱਲੇ ਵਾਸਤੇ, ਉਹ ਚੁਣ ਲਓ। ਉਹ ਚੁਣ ਲਿਆ ਤੇ ਫਿਰ ਉਸ ਤੋਂ ਬਾਅਦ ਤੁਸੀਂ ਕੀ ਰੱਖਣਾ? ਇੱਕ ਕੰਡੀਸ਼ਨ ਰੱਖਣੀ ਹੈ। ਪੰਜ ਦਿਨ ਮਾਰਕੀਟ ਖੁੱਲ੍ਹਦੀ ਆ, ਹੁਣ ਪੰਜਾਂ ਦਿਨਾਂ ਦੇ ਵਿੱਚ ਤੁਸੀਂ ਪੰਜੇ ਦਿਨ ਮਾਰਕੀਟ ਦੇਖਣੀ ਜ਼ਰੂਰ ਆ, ਪਰ ਜਿੱਦਣ ਤੁਹਾਡਾ ਤਰੀਕਾ, ਜਿੱਦਣ ਤੁਹਾਡੀ ਸਟ੍ਰੈਟਜੀ ਬਣੂਗੀ, ਕੇਵਲ ਉਦਣ ਟ੍ਰੇਡ ਕਰਨੀ ਹੈ। ਭਾਵੇਂ ਦੇਖੋ ਹਫਤੇ ਦੇ ਵਿੱਚ ਤੁਹਾਡੀਆਂ ਤਿੰਨ ਟ੍ਰੇਡਾਂ ਬਣਨ, ਭਾਵੇਂ ਦੋ ਬਣਨ। ਜਿਵੇਂ ਦੇਖੋ ਮੈਂ ਮੇਰੀਆਂ ਹਫਤੇ ਦੇ ਵਿੱਚ ਕਈ ਵਾਰ ਤਿੰਨ ਬਣਦੀਆਂ, ਕਈ ਵਾਰ ਦੋ ਬਣਦੀਆਂ, ਪੰਜੇ ਦਿਨ ਟ੍ਰੇਡ ਨਹੀਂ ਬਣਦੀ। ਮੈਂ ਆਪਣੀ ਸਟ੍ਰੈਟਜੀ 'ਤੇ ਕਾਇਮ ਰਹਿਣਾ, ਜੇ ਬਣਦੀ ਕਰ ਲੈਣਾ, ਜੇ ਨਹੀਂ ਬਣਦੀ ਨਹੀਂ ਕਰਦਾ। ਜੇ ਆਪਾਂ ਨਹੀਂ ਕਰਨ ਡੇ, ਆਪਣੇ ਕੋਲੋਂ ਮਾਰਕੀਟ ਕੁਛ ਲੈ ਕੇ ਥੋੜ੍ਹੀ ਜਾਣ ਡਈ ਆ। ਸੋ ਇਹ ਚੀਜ਼ ਨੂੰ ਸਮਝੋ। ਸੋ ਇਸੇ ਤਰ੍ਹਾਂ ਤੁਸੀਂ ਆਪਣੀ ਸਟ੍ਰੈਟਜੀ ਚੁਣ ਲਈ, ਤੇ ਸਟ੍ਰੈਟਜੀ ਚੁਣਨ ਤੋਂ ਬਾਅਦ ਕੀ ਕਰਨਾ ਤੁਸੀਂ? ਸਟ੍ਰੈਟਜੀ ਚੁਣਨ ਤੋਂ ਬਾਅਦ ਤੁਸੀਂ ਨਾ ਮਤਲਬ ਕਿ ਇੱਕ ਕੰਡੀਸ਼ਨ ਬਣਾ ਕੇ ਰੱਖਣੀ ਆ ਕਿ ਜੇ ਤੁਹਾਡੀ ਸਟ੍ਰੈਟਜੀ ਪੰਜੇ ਦਿਨ ਤੁਸੀਂ ਮਾਰਕੀਟ ਦੇਖਣੀ ਆ, ਜੇ ਤੁਹਾਡੀ ਸਟ੍ਰੈਟਜੀ ਬਣੂਗੀ, ਤੁਹਾਡਾ ਤਰੀਕਾ ਬਣੂਗਾ, ਫਿਰ ਟ੍ਰੇਡ ਕਰਨੀ ਆ, ਜੇ ਨਹੀਂ ਬਣੂਗੀ ਫਿਰ ਟ੍ਰੇਡ ਨਹੀਂ ਕਰਨੀ। ਭਾਵੇਂ ਪੰਜਾਂ ਦਿਨਾਂ 'ਚ ਤਿੰਨ ਟ੍ਰੇਡਾਂ ਮਿਲਣ, ਭਾਵੇਂ ਦੋ ਮਿਲਣ, ਕੋਈ ਚੱਕਰ ਨਹੀਂ। ਹੁਣ ਇਹ ਜਿਹੜੀ ਹੈਬਿਟ ਆ, ਇਹਨੂੰ ਤੁਸੀਂ ਘੱਟੋ ਘੱਟ ਇੱਕੀ ਦਿਨ ਤੱਕ ਲਗਾਤਾਰ ਕਰਨਾ। ਜਦੋਂ ਦੇਖੋ ਘੱਟੋ ਘੱਟ ਇੱਕੀ ਦਿਨ ਤੱਕ ਲਗਾਤਾਰ ਕਰੋਗੇ, ਇਹ ਤੁਹਾਡੀ ਬਣ ਜੂਗੀ ਪੱਕੀ ਆਦਤ। ਫਿਰ ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ, ਪਹਿਲਾਂ ਦੇਖੋ ਡੇ ਵਨ ਤੋਂ ਤੁਹਾਨੂੰ ਨਾ ਬਹੁਤ ਮਿਹਨਤ ਲੱਗੂਗੀ ਆਪਣੇ ਆਪ ਨੂੰ ਰੋਕਣ ਵਾਸਤੇ, ਬਹੁਤ ਕੰਟਰੋਲ ਚਾਹੀਦਾ ਹੈ ਓਵਰ ਟ੍ਰੇਡਿੰਗ ਤੋਂ।
ਡੇ ਟੂ ਤੇ ਥੋੜ੍ਹੀ ਜਿਹੀ ਮਿਹਨਤ ਹੋਰ ਘੱਟ ਜੂਗੀ, ਡੇ ਥ੍ਰੀ ਤੇ ਥੋੜ੍ਹੀ ਜਿਹੀ ਹੋਰ ਘੱਟ ਜੂਗੀ। ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਵਧੀ ਜਾਓਗੇ, ਸੋ ਜਿਹੜੀ ਮਿਹਨਤ ਆ ਆਪਣੇ ਆਪ ਨੂੰ ਰੋਕਣ ਦੀ, ਉਹ ਘਟਦੀ ਜਾਊਗੀ। ਪਰ ਡੇ ਵਨ ਤੇ ਦੇਖੋ ਜ਼ਿਆਦਾ ਲੱਗੂਗੀ, ਡੇ ਟੂ ਤੇ ਥੋੜ੍ਹੀ ਜਿਹੀ ਹੋਰ ਘੱਟ, ਡੇ ਥ੍ਰੀ ਤੇ ਥੋੜ੍ਹੀ ਜਿਹੀ ਹੋਰ ਘੱਟ, ਡੇ ਫੋਰ ਤੇ ਹੋਰ ਘੱਟ ਤੇ ਡੇ ਫਾਈਵ ਤੇ ਹੋਰ ਘੱਟ। ਸੋ ਇੱਦਾਂ ਇੱਦਾਂ ਜਿਵੇਂ ਜਿਵੇਂ ਦੇਖੋ ਅੱਗੇ ਵਧਦੇ ਜਾਓਗੇ, ਜਿਹੜੀ ਮਿਹਨਤ ਤੁਸੀਂ ਕਰਨ ਡੇ ਜੋ ਆਪਣੇ ਆਪ ਨੂੰ ਰੋਕਣ ਦੀ, ਉਹ ਘਟਦੀ ਜਾਊਗੀ। ਤੇ ਪਰ ਜੇ ਤੁਸੀਂ ਘੱਟੋ ਘੱਟ ਇੱਕੀ ਦਿਨ ਤੱਕ ਪੂਰੇ ਕੰਟਰੋਲ ਨਾਲ ਇਹ ਕਰ ਲੋਗੇ, ਫਿਰ ਤੁਹਾਡੀ ਬਣ ਜਾਊਗੀ ਇਹ ਇੱਕ ਹੈਬਿਟ। ਪਹਿਲਾਂ ਤੁਸੀਂ ਕਰਨ ਡੇ ਜੋ ਕੌਂਸ਼ੀਅਸ ਮਾਈਂਡ ਨਾਲ, ਤੇ ਫਿਰ ਇਹ ਤੇ ਚੱਲ ਜੂਗੀ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ। ਤੇ ਜਦੋਂ ਦੇਖੋ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚੱਲ ਗਈ, ਫਿਰ ਤੁਹਾਨੂੰ ਇਹ ਚੀਜ਼ਾਂ ਕਰਨ ਦੇ ਵਿੱਚ ਮਿਹਨਤ ਨਹੀਂ ਕਰਨੀ ਪਊਗੀ, ਸੋਚਣਾ ਨਹੀਂ ਪਊਗਾ, ਸਮਝਣਾ ਨਹੀਂ ਪਊਗਾ ਤੇ ਆਪਣੇ ਆਪ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਿਹਨਤ ਨਹੀਂ ਕਰਨੀ ਪਊਗੀ। ਸੋ ਇਹ ਤਰੀਕਾ ਆ ਇਸ ਬਿਮਾਰੀ ਤੋਂ ਬਾਹਰ ਨਿਕਲਣ ਦਾ, ਓਵਰ ਟ੍ਰੇਡਿੰਗ ਤੋਂ। ਇਹ ਸੋਲਿਊਸ਼ਨ ਆ। ਸੋ ਉਮੀਦ ਹੈ ਕਿ ਸਾਰੇ ਲੋਕਾਂ ਨੂੰ, ਸਾਰੇ ਵੀਰਾਂ ਭੈਣਾਂ ਨੂੰ ਇਹ ਜਿਹੜੀ ਚੀਜ਼ ਆ ਸਮਝ ਆ ਗਈ। ਫਿਰ ਵੀ ਜੇ ਦੇਖੋ ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਥੱਲੇ ਖੁੱਲ੍ਹਾ ਤੁਹਾਡੇ ਵਾਸਤੇ, ਸੋ ਉਹਦੇ ਵਿੱਚ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।